ਕਰਮ ਕਮਾਵਦੇ ਪਾਪੀ ਕਰਮ ਕਮਾ ਕਰਦੇ ਹਾਏ, ਕਰਦੇ ਹਾਏ ਹਾਏ ਕਰਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੀਡੀਆ ਵਾਲੇ ਵੀਰ ਵੀ ਤੇ ਅਸੀਂ ਸਾਰੇ ਹੀ ਇਸ ਪੀੜਾ ਨੂੰ ਬਾਖੂਬੀ ਜਾਣਦੇ ਹੈਗੇ ਆ ਕਿ ਇਹ ਪੀੜਾ ਕਿੰਨੀ ਦਰਦਮਈ ਆ, ਕਿੰਨੀ ਕੁਰਲਾਟਮਈ ਆ। ਇਸ ਪੀੜਾ ਨੂੰ ਮਲਮ ਲਾਉਣ ਦਾ ਯਤਨ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਸੁਹਿਰਦਤਾ ਦੇ ਨਾਲ ਨਹੀਂ ਕੀਤਾ ਗਿਆ, ਕਿਉਂਕਿ ਇਹ ਜੋ ਹੋ ਰਿਹਾ ਹੈ ਸਿੱਖਾਂ ਦੇ ਨਾਲ, ਇਹ ਇੱਕ ਤਰ੍ਹਾਂ ਨਾਲ ਵਿਸ਼ਵਾਸਘਾਤ ਹੈ, ਕਿਉਂਕਿ ਕਦੇ ਸਾਨੂੰ ਗੁਟਕਾ ਸਾਹਿਬ ਹੱਥ ਵਿੱਚ ਦਿਖਾ ਕੇ ਕਿਹਾ ਗਿਆ ਸੀ ਕਿ ਤੁਹਾਨੂੰ ਇਨਸਾਫ ਮਿਲੇਗਾ, ਪਰ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੀ ਮੌਜੂਦਾ ਸਰਕਾਰ ਸੀ, ਇਹ ਸਾਨੂੰ ਕਹਿੰਦੀ ਸੀ ਕਿ ਚੌਵੀ ਘੰਟੇ ਵਿੱਚ ਇਨਸਾਫ ਦੇਵਾਂਗੇ, ਬਸ ਜੀ ਹੁਣ ਤਾਂ ਹੋ ਗਿਆ, ਪਰ ਹੋਇਆ ਹਜੇ ਕੁਛ ਨਹੀਂ। ਹੋਇਆ ਕੀ ਉਲਟਾ, ਇਹ ਜਿੰਨੇ ਇੱਥੋਂ ਸ਼ੁਰੂ ਕਰੋ ਤੇ ਉੱਥੋਂ ਤੱਕ ਸਾਰੇ ਹੀ ਗਵਾਹ ਨੇ ਲਗਭਗ ਸਾਰੇ ਹੀ ਗਰੀਬ ਘਰਾਂ ਦੇ ਨੇ, ਮਾਤੜ ਕਿਸਾਨ ਜਾਂ ਮਜ਼ਦੂਰ। ਹੋਇਆ ਕੀ, ਇਹਨਾਂ ਦੀ ਵਾਟ ਵਧਾ ਦਿੱਤੀ ਗਈ ਆ। ਦੋਸ਼ੀ ਸਰਕਾਰ ਨਾਲੋਂ ਤਕੜੇ ਆ, ਉਹ ਆਪਣੇ ਜਿਹੜੇ ਕੇਸ ਹੈਗੇ ਆ ਟਰਾਂਸਫਰ ਕਰਕੇ ਚੰਡੀਗੜ੍ਹ ਲੈ ਗਏ ਆ। ਇਹ ਹੋਇਆ। ਤੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਆਈ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਉਹਨਾਂ ਨੂੰ ਡੁੱਬ ਮਰਨਾ ਚਾਹੀਦਾ, ਕਿਉਂਕਿ ਲੀਗਲ ਕਾਰਵਾਈ ਬਹੁਤ ਹੀ ਹੇਠਲੇ ਪੱਧਰ ਦੀ ਉਹਨਾਂ ਦੀ ਹੈਗੀ ਆ, ਉਹਨਾਂ ਨੇ ਕੁਝ ਨਹੀਂ ਕੀਤਾ। ਦੂਜਾ, ਕੋਟਕਪੂਰਾ ਗੋਲੀਕਾਂਡ ਦਾ ਚਲਾਨ ਪੇਸ਼ ਕਰਤਾ, ਭਗਤ ਦਾ ਚਲਾਨ ਪੇਸ਼ ਕਰਤਾ, ਬਰਗਾੜੀ ਵਾਲਾ ਕਰਤਾ, ਅਸੀਂ ਕਹਿੰਦੇ ਠੀਕ ਕੀਤਾ। ਪਰ ਜਿੱਥੇ ਮੇਨ ਗੱਲ ਹੈ ਬਹਿਬਲ ਗੋਲੀਕਾਂਡ, ਜਿੱਥੇ ਸਾਡੇ ਦੋ ਨੌਜਵਾਨ ਸ਼ਹੀਦ ਹੋਏ, ਉਹਦਾ ਹਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ। ਉਹ ਕੌਣ ਰੋਕ ਰਿਹਾ? ਕਿਉਂਕਿ ਉਹਦੇ ਵਿੱਚ ਤਿੰਨ ਸੌ ਦੋ ਦਾ ਪਰਜਾ ਪਰਚਾ ਹੈਗਾ ਤੇ ਜਿਹੜੇ ਵੱਡੇ ਆਕਾ ਹੈਗੇ, ਪੁਰਾਣੀਆਂ ਸਰਕਾਰਾਂ ਭੋਗ ਕੇ ਗਏ, ਉਹਨਾਂ ਦਾ ਅੰਦਰ ਜਾਣਾ ਬਣਨਾ ਆ ਜੇ ਉਹ ਕਰਦੇ ਆ। ਪਰ ਇੱਥੋਂ ਸਿੱਧ ਹੁੰਦਾ ਕਿ ਚੋਰ ਕੁੱਤੀ ਰਲੇ ਹੋਏ ਆ, ਸਾਡੇ ਲੋਕਾਂ ਦੀਆਂ ਆਈਵਾਸ਼ ਕਰ ਰਹੇ ਆ। ਇਸੇ ਇਸੇ ਰੋਹ ਤੇ ਰੋਸ ਵਿੱਚ ਅੱਜ ਬੁਰਜ ਜਵਾਹਰ ਸਿੰਘ ਵਾਲੇ ਤੋਂ ਇੱਕ ਮੋਟਰਸਾਈਕਲ ਮਾਰਚ ਰੋਸ ਵਜੋਂ ਕੋਟਕਪੂਰੇ ਚੌਂਕ ਤੱਕ ਅਸੀਂ ਲੈ ਕੇ ਜਾ ਰਹੇ ਹਾਂ।
ਬਿਲਕੁਲ ਜੀ, ਇਹ ਦੁਖਾਂਤ ਪਿਛਲੇ ਦਸ ਸਾਲ ਤੋਂ ਸਾਰਾ ਪੰਜਾਬ, ਸਾਰੀ ਸਿੱਖ ਜਗਤ ਆਪਣੇ ਹੱਡੀਂ ਹੰਢਾ ਰਿਹਾ। ਸੋ ਇਹ ਸਰਕਾਰਾਂ ਦਾ ਨਿਕੰਮਾਪਣ ਸਾਹਮਣੇ ਆ ਕਿ ਜਿਹੜੇ ਚੌਵੀ ਘੰਟੇ ਚ ਇਨਸਾਫ ਦੇਣ ਦੀ ਗੱਲ ਕਰਨ ਵਾਲੇ ਸੀਗੇ, ਸਾਢੇ ਤਿੰਨ ਸਾਲ ਦਾ ਸਮਾਂ ਬੀਤ ਗਿਆ, ਹਜੇ ਤੱਕ ਉਹਨਾਂ ਤੋਂ ਇਨਸਾਫ ਨਹੀਂ ਹੋਇਆ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਅੱਜ ਇੱਕ ਜੂਨ ਦੋ ਹਜ਼ਾਰ ਪੰਦਰਾਂ, ਵੈਸੇ ਤਾਂ ਜੂਨ ਦਾ ਮਹੀਨਾ ਸਿੱਖਾਂ ਵਾਸਤੇ ਪਹਿਲੇ ਦਿਨ ਤੋਂ ਹੀ ਦੁਖਦਾਈ ਰਿਹਾ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਜੂਨ ਦੇ ਜਿਹੜੇ ਜ਼ਖਮ ਹੈ ਸਾਡੇ ਅੱਲੇ ਨੇ। ਸੋ ਇਹਨਾਂ ਦੇ ਉੱਤੇ ਸਰਕਾਰਾਂ ਨੇ ਇੰਨਾ ਕੁ ਜ਼ੁਲਮ ਢਾਇਆ ਕਿ ਜੂਨ ਮਹੀਨੇ ਦੇ ਵਿੱਚ ਹੀ ਜਿਹੜਾ ਬੇਅਦਬੀ ਹੈ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਸਰੂਪ ਚੋਰੀ ਕਰ ਲਏ ਗਏ ਆ ਪੰਥ ਦੋਖੀਆਂ ਵੱਲੋਂ, ਤੇ ਜਿਹਦੇ ਰੋਸ ਦੇ ਵਿੱਚ ਅੱਜ ਸੰਗਤਾਂ ਵੱਲੋਂ ਇੱਕ ਜੂਨ ਨੂੰ ਰੋਸ ਮਾਰਚ ਕੱਢਿਆ ਜਾ ਰਿਹਾ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਲੈ ਕੇ ਕੋਟਕਪੂਰਾ ਉਸ ਚੌਂਕ ਤੱਕ, ਜਿੱਥੇ ਗੋਲੀ ਚਲਾ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀ, ਨਿਤਨੇਮ ਕਰਦੀਆਂ ਸਿੱਖ ਸੰਗਤਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਸੀ। ਸੋ ਅੱਜ ਉਸ ਦਰਦ ਨੂੰ ਮਹਿਸੂਸ ਕਰਦੀ ਹੋਈ ਕੌਮ ਆ ਜਿਹੜੀ ਇੱਕ ਰੋਸ ਮਾਰਚ ਦੇ ਰੂਪ ਦੇ ਵਿੱਚ ਆਪਣਾ ਰੋਸ ਜ਼ਾਹਰ ਕਰ ਰਹੀ ਹੈ, ਸਰਕਾਰ ਦੇ ਖਿਲਾਫ ਜਿਹੜਾ ਗੁੱਸਾ ਉਹ ਜ਼ਾਹਰ ਕਰ ਰਹੀ ਹੈ।
ਅੱਗੇ ਕੋਈ ਵੱਡਾ ਸੰਘਰਸ਼ ਦਾ ਐਲਾਨ ਹੋ ਸਕਦਾ?
ਬਿਲਕੁਲ ਜੀ, ਇਹ ਸਾਰੀਆਂ ਜਥੇਬੰਦੀਆਂ ਦੇ ਫੈਸਲੇ ਆ, ਸਾਰੇ ਇਕੱਠੇ ਹੋ ਕੇ ਅਗਲੀ ਜਿਹੜੀ ਰੂਪਰੇਖਾ ਇੱਥੋਂ ਹੀ ਆ ਜਿਹੜੀ ਅਨਾਉਂਸ ਕੀਤੀ ਜਾਊ।
ਅੱਜ ਹੀ?
ਹਾਂ, ਹੋ ਸਕਦਾ ਜੀ ਅੱਜ ਹੀ ਹੋਊ।